ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡੇ ਆਪਣੇ channel sandhu badarpuria dairy farming ਵਿੱਚ। ਆਸ ਕਰਦੇ ਆ ਸਾਰੇ ਚੜ੍ਹਦੀ ਕਲਾ ਤੰਦਰੁਸਤੀ ਚ ਹੋਵੋਗੇ। ਪੰਜਾਬ ਦੀ ਮਸ਼ਹੂਰ ਮੰਡੀ ਜਗਰਾਉਂ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪੈਂਦਾ ਸੱਜਣੋ। ਚੰਗੇ ਦੁਧਾਰੂ ਇੱਥੇ ਪਸ਼ੂ ਹਰ ਮੰਡੀ ਤੋਂ ਵੇਖਣ ਨੂੰ ਮਿਲਦੇ ਆ। ਕਰਦੇ ਆ ਬਾਈ ਨਾਲ ਗੱਲਬਾਤ। ਸ਼ਾਹੀ ਨਸਲ ਦੀ ਵਹਿੜ ਸੂਈ ਆ, ਪੁੱਛਦੇ ਕਿੰਨਾ ਕੁ ਦੁੱਧ ਇਹਦੇ ਕੋਲ। ਬਾਈ ਜੀ ਸਤਿ ਸ੍ਰੀ ਅਕਾਲ, ਕੀ ਹਾਲ ਜੀ?
ਉਹਦੇ ਨਾਲ ਕਰੋ ਜੀ, ਉਹਦੇ ਨਾਲ ਗੱਲ।
ਉਹ ਇਹਦੇ ਬਾਈ ਨਾਲ ਤੇ ਉਹਦੇ ਨਾਲ। ਹਾਂਜੀ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਜੀ?
ਹਾਂਜੀ ਹਾਂ।
ਤੇ ਵੈੜ ਕਿੰਨੀਆਂ ਵੈੜਾਂ, ਇੱਕ ਤੇ ਦੋ?
ਦੂਜੇ ਸੂਆ ਜੀ।
ਅੱਛਾ, ਕਿੰਨਾ ਦੁੱਧ ਕੋਲ ਏ?
ਦੁੱਧ ਆਣਾ ਇਸ ਟਾਈਮ ਤੇਰਾਂ ਚੌਦਾਂ ਕਿਲੋ ਜੀ।
ਤੇਰਾਂ ਚੌਦਾਂ ਕਿਲੋ।
ਹਾਂਜੀ।
ਚੋਣ ਚੰਗੀ ਨਾ?
ਹਾਂਜੀ ਹਾਂ।
ਰੂੰ ਵਰਗੀ।
ਹਾਂਜੀ ਹਾਂ, ਬਾਕੀ ਚਾਰ ਦਿਨ ਦਾ ਸੂਆ ਜੀ, ਬੱਚੀ ਮਗਰ।
ਮਗਰ ਕੀ ਬੱਚੀ ਤੇ ਬੱਚਾ? ਅੱਛਾ, ਚੌਦਾਂ ਕਿਲੋ ਬੌਲਾ ਤੇ ਕਿੰਨਾ ਆਖੰਦੇ?
ਹਾਂਜੀ ਹਾਂ। ਚੌਦਾਂ ਕਿਲੋ ਜੀ।
ਚੌਦਾਂ ਕਿਲੋ ਬੌਲਾ ਹਨਾ। ਠੀਕ ਆ, ਮਗਰ ਬੱਚੀ ਆ ਗਈ। ਥਣ ਬੜਾ ਪਿਆਰਾ ਲੱਗਾ, ਖੁੱਲ ਕੇ ਬੜੀ ਤੋਰਾ ਦਵਾਈ ਹੈ।
ਚਾਰ ਦਿਨ ਦਾ ਸੂਆ।
ਚਾਰ ਦਿਨ ਦੀ ਸੱਜਣੋਂ ਸੂਈ ਹੋਈ ਹੈ ਨਾ।
ਹਾਂਜੀ ਹਾਂ, ਦੂਜਾ ਸੂਆ ਜੀ।
ਦੂਸਰਾ ਸੂਆ ਸ਼ਾਹੀ ਵਾਲਾ। ਵਾਹ ਜੀ ਵਾਹ। ਲਓ ਜੀ, ਲਾਇਓ ਮੋੜ ਲਿਓ। ਮੱਛੀ ਮੋਟਰਾ ਘੁੰਮਣ ਨਿੱਕਾ ਜਿਹਾ ਕੱਦ ਤੇ ਥੱਲਿਓ ਚੰਗੀ ਹੈ।
ਹਾਂਜੀ, ਕੱਦ ਦੀ ਛੋਟੀ ਛੋਟੀ ਹੈ।
ਹਾਂ, ਗੁਣਾ ਦੀ ਕੁਸਲੀ ਆ ਬਾਈ, ਕਹਿੰਦਾ ਗੁਣਾ ਦੀ ਕੁਸਲੀ ਆ। ਲਓ ਜੀ, ਤੇ ਬਾਈ ਜੀ ਦੀ ਕੀਮਤ ਕਿੰਨੀ ਕੁ ਰਹਿ ਜੂਗੀ?
ਪੈਂਹਠ ਹਜ਼ਾਰ ਰੁਪਏ।
ਪੈਂਹਠ। ਕਿੰਨੇ ਕੁ ਦੀ ਦੇ ਦੇਣੀ ਆਪਾਂ ਮਾਨ ਹੈ?
ਸੱਠ ਹਜ਼ਾਰ ਦੀ ਦੇ ਦੇਵਾਂਗੇ। ਸੱਠ।
ਹੋਰ ਕਿਹੜੀ ਦੂਜੀ ਗਾਂ ਹੈ?
ਦੂਜੀ ਗਾਂ ਦਾ ਲਿੱਸੀ ਹੈ।
ਇਹ ਸੂਣ ਵਾਲੀ ਆ?
ਸੂਈ ਹੋਈ ਹੈ ਜੀ।
ਅੱਛਾ, ਕਿੰਨਾ ਦੁੱਧ ਕੋਲ ਹੈ?
ਇਹ ਤੇ ਦੁੱਧ ਹੈਗਾ ਬਾਰਾਂ ਕਿਲੋ ਆ ਜੀ, ਪੰਜਵਾਂ ਛੇਵਾਂ ਦਿਨ ਸੂਈ।
ਤੋਰਾ ਇਹਦਾ ਵੀ ਕਰਵਾ ਦੇ ਚੈੱਕ ਖੋਲ ਕੇ। ਲਓ ਜੀ,
ਇਹਦੇ ਮਗਰ ਹੀ ਬੱਚੀ ਹੈ ਜੀ।
ਵੱਛੀ ਆ, ਆ ਵੱਛੀ ਆ। ਲਾਇਓ ਮੋੜ ਲਿਓ। ਲਓ ਜੀ, ਇਹਦੀ ਕੀਮਤ ਕਿੰਨੀ ਕੁ ਆ?
ਹਾਂਜੀ,
ਕੀਮਤ
ਇਹਦਾ ਬਵੰਜਾ ਹਜ਼ਾਰ ਰੁਪਏ ਜੀ।
ਸੱਜਣੋ ਇਹਦਾ ਬਵੰਜਾ ਹਜ਼ਾਰ ਤੇ ਪੰਜਾਹ ਹਜ਼ਾਰ ਦੀ ਜਿਹੜੀ ਜੈਸ ਨੂੰ ਹੋ ਜੂਗੀ ਮੌਕੇ ਤੇ ਹਨਾ।
ਇਹ ਪੰਤਾਲੀ ਦੀ ਦੇਵਾਂਗੇ।
ਪੰਜਾਹ ਹਜ਼ਾਰ ਦੀ ਹੈਂ?
ਪੰਤਾਲੀ ਦੀ।
ਪੰਤਾਲੀ ਦੀ ਕਰ ਦਾਂਗੇ।
ਹਾਂਜੀ
ਲਓ ਜੀ, ਪੰਤਾਲੀ ਹਜ਼ਾਰ ਦੀ ਜੈਸ ਨੂੰ ਕਰ ਦਾਂਗੇ ਹਨਾ।
ਹਾਂਜੀ।
ਠੀਕ ਹੈ ਜੀ। ਲਓ ਸੱਜਣੋ, ਮੇਲਾ ਲੁੱਟ ਲਿਓ। ਸਤਿ ਸ਼੍ਰੀ ਅਕਾਲ।